ਆਜੋ ਆਜੋ, ਕੋਈ ਚੌਂਕ ਤੱਕ ਆਣ ਦੇ, ਚੌਂਕ ਤੱਕ ਆ ਜਾਂਦੇ, ਚੌਂਕ ਤੱਕ ਆ ਜਾਓ, ਚੌਂਕ ਤੱਕ ਆ ਜਾਓ। ਆਜੋ ਆਜੋ।
ਜਿੰਦਾਬਾਦ, ਜਿੰਦਾਬਾਦ! ਭੋਲਾ ਸਿੰਘ ਸੇਖੋਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਧੰਨਵਾਦ ਜੀ, ਧੰਨਵਾਦ।
ਕਈ ਵਾਰੀ ਘੱਟ ਵੱਧ ਹੋ ਜਾਂਦੀ ਹੈ।
ਖਾ ਰਹੇ।
ਦੇਖੋ ਬਾਈ, ਬ੍ਰਦਰ।
ਤਾਂ ਬਣ ਗਿਆ ਬਸ ਹੈ, ਬਣ ਗਿਆ।
ਜੇ ਸੇ ਅਵੇ ਹੋਰ ਨਾ ਬੁਲਾ ਬੰਦੇ ਹਾਂਜੀ।
ਮੁਖਤਿਆਰ ਸਿੰਘ ਜੀ, ਅੱਜ ਪ੍ਰਧਾਨਗੀ ਦੀ ਚੋਣ ਦਾ ਮਸਲਾ ਸੀ, ਕੀ ਮਾਮਲਾ ਹੋਇਆ?
ਮਾਮਲਾ ਵੀ ਸਾਡਾ, ਸਾਨੂੰ ਦੋ ਅੱਜ ਦੋ ਵਜੇ ਦਾ ਨੋਟਿਸ ਆਇਆ ਸੀਗਾ ਚੋਣ ਬਾਰੇ। ਅਸੀਂ ਸਹੀ ਦੋ ਵਜੇ ਉਹਦੇ ਇੱਥੇ ਪਹੁੰਚ ਗਏ ਜੀ ਤੇ ਸਾਡੇ ਸਾਡੇ ਤੋਂ ਫੋਨ ਨੇਮ ਲਿਖਤਾ, ਫੋਨ ਦਿੱਤੀ ਅਸੀਂ ਸਾਰਿਆਂ ਨੇ ਜੀ, ਤੇਰਾਂ ਦੇ ਤੇਰਾਂ ਮੈਂਬਰਾਂ ਨੇ। ਪਰ ਅਸੀਂ ਪ੍ਰਧਾਨਗੀ ਦਾ ਨਾਮ ਪਰਮਜੋਤ ਕੌਰ ਪਤਨੀ ਭੋਲਾ ਸਿੰਘ ਦਾ ਅਸੀਂ ਸੱਤੇ ਮੈਂਬਰਾਂ ਨੇ ਪ੍ਰਪੋਜ਼ ਕੀਤਾ ਜੀ।
ਇਹ ਮਾਮਲਾ ਕਿੱਥੇ ਰੁਕਿਆ?
ਮਾਮਲਾ ਜਿਹੜੇ ਪਾਸੇ ਛੇ ਮੈਂਬਰ ਸੀ ਜੀ, ਉਹਨਾਂ ਚੋਂ ਤਿੰਨ ਮੈਂਬਰ ਇੱਕ ਪ੍ਰਧਾਨ ਦਾ ਦਾਅਵੇਦਾਰ ਸੀ, ਉਹਨਾਂ ਦਾ ਨਾਮ ਪ੍ਰਪੋਜ਼ ਕਰਤਾ ਤੇ ਦੋ ਵਾਈਸ ਪ੍ਰਧਾਨ ਬਣਾਤੇ ਜੀ। ਅਸੀਂ ਉਹਨਾਂ ਤੇ ਸਹਿਮਤੀ ਨਹੀਂ ਦਿੱਤੀ ਜੀ।
ਕੀ ਨਾਮ ਸੀ ਜੀ ਉਸ ਪ੍ਰਧਾਨ ਦਾ ਜਿਹੜਾ ਨਾਮ?
ਪ੍ਰਧਾਨ ਉਹ ਕੇਵਲ ਕ੍ਰਿਸ਼ਨ ਦੇ ਡਾਕਟਰ ਦੇ ਦੇ ਘਰੋਂ ਜੀ।
ਕੌਣ ਕੌਣ ਪਹੁੰਚੇ ਸੀ ਅਧਿਕਾਰੀ ਇੱਥੇ ਜਿਹੜੇ?
ਅਧਿਕਾਰੀ ਐਸਡੀਐਮ ਸਾਹਿਬ ਸੁੱਬਾ ਸਿੰਘ ਜੀ ਤੇ ਸਾਡੇ ਮ- ਸਤਿਕਾਰ ਸਤਿਕਾਰਯੋਗ ਵਰਿੰਦਰ ਗੋਇਲ ਜੀ ਮੰਤਰੀ ਜੀ ਸੀ ਤੇ ਬਾਕੀ ਮ- ਮੁਲਾਜ਼ਮ ਇੱਥੇ ਤੇ ਹੋਰ ਵੀ ਅਫਸਰ ਆਏ ਜੀ।
ਟਾਈਮ ਬੜਾ ਲੱਗਿਆ, ਜਿਵੇਂ ਦੋ ਵਜੇ ਵੀ ਚੋਣ ਦਾ ਟਾਈਮ ਸੀਗਾ, ਸਵਾ ਤਿੰਨ ਵੱਜ ਗਏ।
ਟਾਈਮ ਜੋ ਜਿਹੜੇ ਦੂਜੇ ਮੈਂਬਰ ਸੀ ਉਹਨਾਂ ਨਾਲ ਮੀਟਿੰਗ ਚੱਲਦੀ ਰਹੀ, ਪਿੱਛੇ ਸਾਨੂੰ ਬੁਲਾਇਆ ਨਹੀਂ ਗਿਆ ਜੀ। ਅਸੀਂ ਤਾਂ ਸਾਡਾ ਤਾਂ ਦੇਖੋ ਵਿਰੋਧ ਆਇਆ, ਵਿਰੋਧ ਇਸ ਕਰਕੇ ਆ, ਅਸੀਂ ਆਮ ਆਦਮੀ ਨੂੰ ਵੱਧ ਤੋਂ ਵੱਧ ਵੋਟਾਂ ਅਸੀਂ ਝੋਲੀ 'ਚ ਪਾਈਆਂ ਨੇ ਜੀ। ਅਸੀਂ ਆਹ ਤਿੰਨ ਕੈਂਡੀਡੇਟ ਖੜੇ ਜੀ ਤੇ ਸਭ ਤੋਂ ਵੱਧ ਵੋਟਾਂ ਆਪਣੇ ਜਸਪਾਲ ਸਿੰਘ ਦੀ, ਦੂਜੇ ਨੰਬਰ ਤੇ ਮੇਰੀਆਂ ਦੋ ਸੌ ਸੱਤਰ ਵੋਟਾਂ ਦੀ ਲੀਡ ਕੀਤੀ ਹੈ, ਝੋਲੀ 'ਚ ਪਾਈ ਮੰਤਰੀ ਦੇ, ਤੀਜੇ ਨੰਬਰ ਤੇ ਪਰ- ਪਰਮਜੋਤ ਕੌਰ ਜੀ। ਤਿੰਨੇ ਕੈਂਡੀਡੇਟ ਅਸੀਂ ਮੁਲਕ ਦੇ ਵਿੱਚ ਜਿਹੜੇ ਅਸੀਂ ਆਮ ਆਦਮੀ ਨੂੰ ਸਭ ਤੋਂ ਵੱਧ ਵੋਟਾਂ ਲੀਡ ਕਰਕੇ ਮੰਤਰੀ ਦੀ ਝੋਲੀ 'ਚ ਪਾਈ ਹੈ। ਅਸੀਂ ਮੰਤਰੀ ਨੂੰ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਸਾਨੂੰ ਟਾਈਮ ਘੱਟ ਮਿਲਿਆ ਪਾਰਟੀ 'ਚ ਜੁਆਇਨ ਦਾ, ਪਰ ਸੇਵਾ ਅਸੀਂ ਇੰਨੀ ਕੀਤੀ ਹੈ, ਵੱਧ ਤੋਂ ਵੱਧ ਕੀਤੀ ਹੈ। ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਸਵਾ ਪੰਜ ਸੌ ਵੋਟ ਤਾਂ ਅਸੀਂ ਮੀਂਹ ਢੇਰ ਨੂੰ ਮੇਰੀ ਵਾਰਡ ਤੋਂ ਦਵਾਈਆਂ ਨੇ ਜੀ ਚਾਰ ਦਿਨਾਂ ਬਾਅਦ। ਪਰ ਸਾਨੂੰ ਦੇਖ ਲਓ, ਇਹ ਸਾਨੂੰ ਆਹ ਨਿਆਂ ਮਿਲ ਰਿਹਾ, ਦੇਖੋ ਜੀ।
ਕਿਹੜੀ ਪਾਰਟੀ ਨਾਲ ਸੰਬੰਧ ਹੈ?
ਆਮ ਆਦਮੀ ਦੀ ਝਾੜੂ ਦੇ ਝਾੜੂ ਦੇ ਸਿੰਬਲ ਤੇ ਹੀ ਚੋਣ ਲੜੀ ਹੈ ਜੀ। ਪਰ ਅਸੀਂ ਤਾਂ ਬੇਨਤੀ ਕੀਤੀ ਹੈ ਵੀ ਜੇ ਪੰਜ ਸਾਲ ਦੀ ਚੋਣ ਹੁੰਦੀ ਹੈ, ਉਹ ਅਸੀਂ ਤੇ ਮੰਤਰੀ ਕਹਿੰਦੇ ਵੀ ਸਾਲ ਸਾਲ ਵੀ ਅਸੀਂ ਸਹਿਮਤ ਹੋ ਗਏ ਜੀ, ਵੀ ਸਾਲ ਦੇ ਦਿਓ, ਕੋਈ ਗੱਲ ਨਹੀਂ, ਸਾਨੂੰ ਪਹਿਲ ਦੇ ਦਿਓ ਜੀ। ਸਾਨੂੰ ਪਹਿਲ ਦੇ ਦਿਓ। ਸੱਤ ਮੈਂਬਰ ਸਾਡੇ ਨਾਲ ਨੇ, ਅਸੀਂ ਪਰਬਜੋਤ ਕੌਰ ਨੂੰ ਪ੍ਰਧਾਨ ਬਣਾਵਾਂਗੇ। ਅਸੀਂ ਸ- ਸੱਤੇ ਸਹਿਮਤ ਹਾਂ। ਸੱਤੇ ਅਸੀਂ ਸਾਹਮਣੇ ਕਰਤੇ ਜੀ, ਸੱਤੇ ਸਾਹਮਣੇ ਖੜੇ ਨੇ।
ਲੇਕਿਨ ਮੁਖਤਿਆਰ ਸਿੰਘ ਜੀ, ਜਿਵੇਂ ਚਾਹੇ ਪ੍ਰਸ਼ਾਸਨ ਅਧਿਕਾਰੀ ਐਸਡੀਐਮ ਸਾਹਿਬ ਸੀ, ਚਾਹੇ ਮੰਤਰੀ ਸਾਹਿਬ ਸੀ, ਕਿਸੇ ਨੇ ਕੋਈ ਤੁਹਾਨੂੰ ਹੁਣ ਜਵਾਬ ਕੋਈ ਦਿੱਤਾ ਹੈ ਕੋਈ?
ਦੇਖੋ, ਮੰਤਰੀ ਸਾਡੇ ਸਤਿਕਾਰਯੋਗ ਬਰਿੰਦਰ ਗੋਲੀ ਸਾਨੂੰ ਇਹ ਕਹਿ ਕੇ ਗਏ ਨੇ ਵੀ ਤੁਸੀਂ ਆਪਸ ਵਿੱਚ ਸਹਿਮਤੀ ਕਰ ਲਓ, ਵੀ ਮੇਰਾ ਕੋਈ ਰੋਲ ਨਹੀਂ। ਉਹ ਆਹ ਗੱਲ ਕਹਿ ਕੇ ਚਲੇ ਗਏ ਵੀ ਤੁਹਾਡਾ ਮਸਲਾ, ਤੁਸੀਂ ਆਪਦਾ ਸਹਿਮਤੀ ਕਰੋ, ਜਿਵੇਂ ਮਰਜ਼ੀ ਕਰੋ। ਫਿਰ ਉਸ ਤੋਂ ਬਾਅਦ ਅਸੀਂ ਐਸਡੀਐਮ ਸਾਹਿਬ ਨੂੰ ਕਿਹਾ ਵੀ ਸਾਡੀ ਸਾਨੂੰ ਅੱਜ ਦੱਸੋ ਵੀ ਸਾਡੀ ਜਿਹੜੀ ਚੋਣ ਹੈ ਕਿਉਂ ਕੈਂਸਲ ਕੀਤੀ ਹੈ। ਸਾਨੂੰ ਉਹਨਾਂ ਦਾ ਕੋਈ ਐਸਡੀਐਮ ਸਾਹਿਬ ਨੇ ਕੋਈ ਜਵਾਬ ਨਹੀਂ ਦਿੱਤਾ ਜੀ। ਅਸੀਂ ਕਿਹਾ ਸਾਨੂੰ ਦੱਸੋ ਵੀ ਸਾਨੂੰ ਕੋਈ ਨੋਟਿਸ ਦੇ ਵਿੱਚ ਦਿਓ ਵੀ ਕਿਉਂ ਰਿਜੈਕਟ ਕੀਤੀ ਹੈ, ਤਾਂ ਸਾਨੂੰ ਪਤਾ ਲੱਗੇ ਜੀ।
ਮੁਖਤਿਆਰ ਸਿੰਘ ਜੀ, ਪੂਰੇ ਮੈਂਬਰ ਤੇਰਾਂ ਦੇ ਤੇਰਾਂ ਹਾਜ਼ਰ ਹੋ।
ਹਾਂਜੀ।
ਅਹ ਲੱਗਦਾ ਵੀ ਬਿਨਾਂ ਕਿਸੇ ਕਾਰਨ ਤੋਂ ਜਦੋਂ ਕਿਸੇ ਪਾਸੇ ਬਹੁਮਤ ਬਣ ਰਿਹਾ ਸੱਤ ਹੋ ਰਹੇ ਕੀਤੀ ਜਾ ਸਕਦੀ ਹੈ ਤਾਂ ਉਸ ਤੋਂ
ਤੇ ਹੋਣੀ ਚਾਹੀਦੀ ਹੈ ਜੀ ਚੋਣ। ਜਦੋਂ ਸੱਤ ਮੈਂਬਰ ਅਸੀਂ ਖੜੇ ਹਾਂ ਜੀ, ਸੱਤ ਸੱਤ ਮੈਂਬਰ ਅਸੀਂ ਖੜੇ ਹਾਂ, ਸਾਰੇ ਸਾਹਮਣੇ ਖੜੇ ਜੀ।
ਕਿਹੜੇ ਮੈਂਬਰ ਖੜੇ ਹੋ?
ਚਾਰ ਲੇਡੀਜ਼ ਨੇ, ਤਿੰਨ ਅਸੀਂ ਖੜੇ ਹਾਂ ਜੀ, ਤੇ ਸੱਤ ਮੈਂਬਰ ਸਹਿਮਤ ਆ, ਸੱਤ ਨਾਲ ਬਹੁਮਤ ਆ ਸਾਡਾ ਜੀ।
ਵਜ੍ਹਾ ਕੀ ਲੱਗਦੀ ਹੈ ਇਹਦੇ ਪਿੱਛੇ?
ਵਜ੍ਹਾ ਤਾਂ ਹੁਣ ਤੁਹਾਨੂੰ ਪਤਾ ਸਾਰਾ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੁਹਾਨੂੰ ਪਤਾ ਹੀ ਸਾਰੀ ਗੱਲ ਆ ਵੀ।
ਹੋਰ ਕਿਹੜੇ ਬੋਲੂਗਾ?
ਦੇਖੋ, ਅਸੀਂ ਤਾਂ ਸਹਿਮਤ ਹਾਂ, ਅਸੀਂ ਸਾਰੀ ਗੱਲ ਤੇ ਹਾਂ ਜੀ। ਹਾਂ, ਠੀਕ ਹੈ ਜੀ, ਧੰਨਵਾਦ।
ਹੋਰ ਬੁਲਾ ਲਓ।
ਲਾਈਨ ਵੀ ਬੋਲਦੇ ਖਾਣੀ ਜਾਣੀ।
ਦੇਖੋ, ਇਹਨਾਂ ਨੇ ਕਿਹਾ ਵੀ ਸੈਣੀ ਬਰ- ਸੈਣੀ ਬਰਾਦਰੀ ਦਾ ਪ੍ਰਧਾਨ ਬਣਾਉਣਾ। ਅਸੀਂ ਕਹਿ ਤਾਂ ਦਿਆ ਵੀ ਜੇ ਸੈਣੀ ਦਾ ਬਣਾਉਣਾ, ਬਲਕਾਰ ਸਿੰਘ ਹੈਗੇ ਆ, ਅਸੀਂ ਤੇ ਸਹਿਮਤ ਹਾਂ। ਫਿਰ ਉਹ ਤੋਂ ਇਨਕਾਰ ਕਰਤਾ। ਇੱਕ ਮਿੰਟ, ਉਹ ਵੀ ਉਹ ਵੀ ਸੈਣੀ ਨੇ। ਇੱਕ ਮਿੰਟ, ਉਹ ਸਾਡੀ ਮਰਜ਼ੀ ਹੈ, ਸਾਡੀ ਮਰਜ਼ੀ ਹੈ।
ਪਿੱਛੇ ਵਿਚਲੇ ਬੋਲੋ ਬਈ।
ਦੇਖੋ, ਅਸੀਂ ਜਿਹਨੂੰ ਜਿਹਦੇ ਮਰਜ਼ੀ ਨੂੰ ਰੱਖਣਾ। ਅਸੀਂ ਕਿਹਾ ਹੈ ਵੀ ਜੇ ਸੈਣੀ ਬਰਾਦਰੀ ਰੱਖੇ ਆ, ਬਲਕਾਰ ਸਿੰਘ ਦੇ ਘਰ ਦੇ ਵਿੱਚ ਅਸੀਂ ਉਹਨਾਂ ਤੇ ਵੀ ਸਹਿਮਤ ਹਾਂ।
ਉਹ ਸਾਹਮਣੇ ਤੁਹਾਡੇ ਨਾਲ ਨੇ।
ਹਾਂ, ਸਾਡੇ ਨਾਲ ਨਹੀਂ, ਸਾਡੇ ਸਾਹਮਣੇ। ਅਸੀਂ ਕਿਹਾ ਵੀ ਬਲਕਾਰ ਸਿੰਘ ਤੇ ਵੀ ਸਹਿਮਤ ਹਾਂ, ਸਾਡਾ ਭਰਾ, ਕੋਈ ਦਿੱਕਤ ਨਹੀਂ ਜੇ ਸੈਣੀ ਦੀ ਵਾਰੀ ਹੁੰਦੀ ਤਾਂ। ਇਹ
ਮਤਲਬ ਦੋਏ ਪ੍ਰਧਾਨਾਂ ਦੇ ਦਾਅਵੇਦਾਰ ਨੇ, ਭੋਲਾ ਸੇਖੋਂ ਨੂੰ ਜਾਂ ਬਲਕਾਰ ਨੂੰ ਬਣਾਉਣ ਦੇ ਵਿੱਚ ਸਭ ਸਹਿਮਤ ਹੋ।
ਹਾਂਜੀ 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 ਹਾਂ, ਅਸੀਂ ਪਰ ਪਰਬ ਜੋਧਾ ਨੂੰ ਰੱਖੇ ਜੀ। ਦੂਜੀ ਇਹਨਾਂ ਨੇ ਕਿਹਾ ਵੀ ਸੈਣੀ ਬਰਾਦਰੀ ਦਾ, ਸੈਣੀ ਬਰਾਦਰੀ, ਅਸੀਂ ਕਿਹਾ ਵੀ ਦੇਖੋ ਚਾਰ ਨੇ, ਉਹਨਾਂ ਦੇ ਛੇ ਮੈਂਬਰ ਨੇ, ਛੇਆਂ ਚੋਂ ਤਿੰਨ ਦਾਅਵੇਦਾਰ ਨੇ ਜੀ, ਅਸੀਂ ਸੱਤ ਹੈ। ਸੱਤੋਂ ਅਸੀਂ ਇਕੱਲਾ ਪਰਬ ਜੋਧਾ ਨੂੰ ਕਿਤੇ। ਫਿਰ ਸੈਣੀ ਦੀ ਵਾਰੀ ਆ ਗਈ, ਸੈਣੀ ਅਸੀਂ ਕਹਿੰਦੇ ਵੀ ਅਸੀਂ ਅਹ, ਇਹਨਾਂ ਤੇ ਸਹਿਮਤ ਹਾਂ, ਸੈਣੀ ਬਰਾਦਰੀ ਸਾਡੇ ਨਾਲ ਬਲਕਾਰ ਸਿੰਘ ਦੇ ਘਰ ਦੇ ਖੜੇ ਨੇ, ਉਹਨਾਂ ਤੇ ਸਹਿਮਤ ਅਸੀਂ।
ਮੁਖਤਿਆਰ ਸਿੰਘ ਜੀ, ਹੁਣ ਕਿਵੇਂ ਦੇਖਦੇ ਹੋ? ਦੇਖੋ, ਨਾ ਤਾਂ ਕੋਈ ਪੋਸਟਪੋਨ ਦਾ ਹੀ ਹੈਗਾ ਕੋਈ ਜਵਾਬ ਦੇ ਪੂਰਾ, ਨਾ ਹੀ ਕੋਈ ਚੁਣੇ ਗਏ ਪ੍ਰਧਾਨ ਦਾ। ਹੁਣ ਅੱਗੇ ਕਿਵੇਂ ਦੇਖਦੇ ਹੋ?
ਦੇਖੋ, ਅੱਜ ਤਾਂ ਬੈਠੇ ਹਾਂ ਉਰੇ ਜੀ, ਦਫ਼ਤਰ ਬੈਠੇ ਹਾਂ ਤਾਂ ਅੱਜ ਤੱਕ
ਜੇ ਅੱਗੇ ਅ, ਤਰੀਕ ਰੱਖੀ ਜਾਂਦੀ ਹੈ ਅੱਗੇ ਵੀ ਇੱਕ ਹੈ ਤੁਹਾਡਾ।
ਸਾਡਾ ਤਾਂ ਇੱਕ ਰਹੂਗਾ ਜੀ, ਅਸੀਂ ਸੱਤੇ ਮੈਂਬਰ ਇਕੱਠੇ ਹਾਂ ਜੀ। ਸਾਡੇ ਨਾਲ ਅੱਠਵਾਂ ਮੈਂਬਰ ਵੀ ਆ ਸਕਦਾ ਹੈ। ਉਹ ਉਹਨੂੰ ਨੂੰ ਉਹਨੂੰ ਐਸੇ ਤੇ ਐ ਵੀ ਮੇਰਾ ਪ੍ਰਧਾਨ ਦਾ ਨਾਮ ਨਹੀਂ ਆਇਆ ਉਹਦਾ ਵੀ। ਉਹ ਅੱਠਵਾਂ ਮੈਂਬਰ ਵੀ ਸਾਨੂੰ ਕਹਿ ਗਿਆ ਵੀ ਮੈਂ ਬਰਾਦਰੀ ਭਾਈ ਸਾਡਾ ਉਹ ਜੱਟ ਭਾਈ ਹੈ, ਜੱਟ ਭਾਈਆਂ ਚੋਂ ਸਾਨੂੰ ਕੋਈ ਅੱਜ ਤੱਕ ਸਾਡਾ ਕੋਈ ਪ੍ਰਧਾਨ ਨਹੀਂ ਬਣਿਆ ਜੀ, ਸਾਡਾ ਹੱਕ ਬਣਦਾ ਸੀ।
ਬਰਾਦਰੀ ਦੇ ਬੇਸ ਤੇ ਪ੍ਰਧਾਨ ਦਾ?
ਨਹੀਂ, ਬਰਾਦਰੀ ਭਾਈ ਨੂੰ ਕਹਿਣ ਦਾ ਮਤਲਬ ਸੈਣੀ ਵੀ ਕਹਿੰਦੇ ਆ, ਸੈਣੀ ਨਾਲ ਸਾਡੇ ਨਾਲ ਖੜੇ ਨੇ।
ਮੁਖਤਿਆਰ ਜੀ ਬਸ
ਸੈਣੀ ਭਾਈਚਾਰਾ ਵੋਟਾਂ ਸਭ ਦੀਆਂ ਪਈਆਂ ਨੇ। ਦੇਖੋ, ਮਹਾਦੇਵ ਨੇ ਹਰ ਜਾਤ ਦੀ ਵੋਟ ਪਈ ਹੈ, ਜਾਤੀ ਦਾ ਕੋਈ ਮਸਲਾ ਨਹੀਂ।
ਹਾਂਜੀ ਹਾਂਜੀ।
ਦੇ ਤੇ ਇਹਨਾਂ ਨੇ ਸਾਡੇ ਕੋਈ ਸਾਡਾ- ਸਾਡੀ ਸੁਣਵਾਈ ਨਹੀਂ ਕੀਤੀ, ਬਸ ਅੰਦਰ ਜਾ ਕੇ ਪ੍ਰਾਈਵੇਟ ਹੀ ਅਹ, ਮੀਟਿੰਗਾਂ ਕਰਦੇ ਰਹੇ ਨੇ ਤੇ ਸਾਡੀ ਇਹਨਾਂ ਨੇ ਕੋਈ ਸੁਣੀ ਨਹੀਂ ਹੈਗੀ।
ਹੂੰ ਹੂੰ ਹੂੰ
ਅਸੀਂ ਇਹਨਾਂ ਨੂੰ ਕਿਹਾ ਕਿ ਅੱਗੇ ਸਾਨੂੰ ਸਿੱਖ ਬਰਾਦਰੀ ਨੂੰ ਅੱਜ ਤੱਕ ਕੋਈ ਮੌਕਾ ਨਹੀਂ ਮਿਲਿਆ, ਸਾਨੂੰ ਵੀ ਮੌਕਾ ਮਿਲਣਾ ਚਾਹੀਦਾ। ਅਸੀਂ ਵੀ ਇਸ ਸ਼ਹਿਰ ਦੇ ਵਿੱਚ ਰਹਿਣ ਵਾਲੇ ਹਾਂ, ਸਾਨੂੰ ਵੀ ਅਹ, ਉਹਨਾਂ ਨੇ ਕਿਹਾ ਕਿ ਇਹ ਸਾਨੂੰ ਵੀ ਮੌਕਾ ਮਿਲਣਾ ਚਾਹੀਦਾ ਤੇ ਜੇ ਸਾਨੂੰ ਮੌਕਾ ਦੇਣਗੇ, ਅਸੀਂ ਅੱਗੋਂ ਨਵੇਂ ਅਹ, ਭਰਤੀ ਹੋਵਾਂਗੇ ਪ੍ਰਧਾਨਗੀ ਵਿੱਚ ਤੇ ਅੱਗੇ ਸ਼ਹਿਰ ਨੂੰ ਵਧਾਵਾਂਗੇ, ਉਹਦਾ ਸੁਧਾਰ ਕਰਾਂਗੇ।
ਹੂੰ ਹੂੰ ਤੇ
ਫਿਰ ਵੇਖਣ ਨਾ, ਇਹ ਥੋੜੀ ਹੈਗਾ ਕਿ ਜਿਹੜਾ
ਲੱਗਦਾ ਨਹੀਂ ਮੈਡਮ ਅੱਜ ਤੁਹਾਡੇ
ਅ, ਪਰ- ਪਰਮਜੋਤ ਪਰਮਜੋਤ ਜੀ, ਇੱਕ ਗੱਲ ਹੋਰ ਆ ਰਹੀ ਹੈ, ਜਿਵੇਂ ਦੱਸਿਆ ਜਾ ਰਿਹਾ ਕਿ ਸੈਣੀ ਬਰਾਦਰੀ ਦੇ ਅ, ਉਮੀਦਵਾਰ ਨੂੰ ਪ੍ਰਧਾਨ ਬਣਾਉਣ ਦੀ ਗੱਲ ਚੱਲੀ ਸੀਗੀ, ਉਹ- ਉਹਦੇ ਬਾਰੇ ਕੀ ਕਹੋ?
ਉਹ ਵੀ ਆਪਣੇ ਉਹ ਛੇ ਮੈਂਬਰਾਂ ਚੋਂ ਕਹਿ ਰਹੇ ਨੇ ਕਿ ਅਸੀਂ ਸੈਣੀ ਨੂੰ ਸਾਨੂੰ ਬਣਾ ਦੇਣਾ। ਅਸੀਂ ਕਿਹਾ ਵੀ ਸਾਡੇ ਨਾਲ ਵੀ ਸੈਣੀ ਹੈਗਾ, ਉਹ ਅਸੀਂ ਉਧਰ ਸਹਿਮਤ ਹੋ ਜਾਂਦੇ ਆ।
ਹੂੰ ਤੁਸੀਂ ਦਾਅਵੇਦਾਰ ਹੋ, ਤੁਸੀਂ ਸਹਿਮਤ ਹੋਵੋਗੇ ਜੇ ਉਹਨੂੰ ਸੈਣੀ ਨੂੰ ਤੁਹਾਡੇ ਨਾਲ?
ਅਸੀਂ ਸੱਤ ਜੇ ਉਹ ਸੈਣੀ ਦੇ ਵਿੱਚ ਰੋਲਾ ਪਾਉਂਦੇ ਨੇ ਤਾਂ ਨਹੀਂ, ਨਹੀਂ ਤੇ ਉਸ ਤਰ੍ਹਾਂ ਤੇ ਅਸੀਂ ਅਮ, ਪ੍ਰਧਾਨਗੀ ਦਾ ਅਸੀਂ ਮੌਕਾ ਅਮ, ਵੀ ਮੰਗ ਰਹੇ ਆ।
ਹੂੰ ਹੂੰ ਹੂੰ
ਜੇ ਉਹਨਾਂ ਦੇ ਵਿੱਚ ਜਾਣ ਕੇ ਰੋਲਾ ਪਾ ਰਹੇ ਨੇ, ਉਹਨਾਂ ਨੂੰ ਪੂਰਾ ਦੋ ਘੰਟੇ ਹੋ ਗਏ ਨੇ ਅੰਦਰ, ਬਸ ਉਹ ਇੱਥੋਂ ਉੱਠ ਕੇ ਚਲੇ ਗਏ ਨੇ।
ਹੂੰ
ਉਹਨਾਂ ਨੇ ਕੋਈ ਇਸ ਬਾਰੇ ਕਿਹਾ ਵੀ ਸਾਨੂੰ ਇਹ ਮਨਜ਼ੂਰ ਨਹੀਂ ਹੈਗਾ ਵੀ ਕੋਈ ਹੋਰ ਸਾਡੇ ਤੋਂ ਬਿਨਾਂ ਨਹੀਂ ਬਣਨਾ ਚਾਹੀਦਾ।
ਹੂੰ ਕੌਣ ਹੈ ਤੁਹਾਡੇ ਨਾਲ ਜਿਹੜੇ ਸੈਣੀ ਕੌਂਸਲਰ ਕੌਣ ਹੈ?
ਆ ਬੈਠੇ ਨੇ।
ਅੱਛਾ, ਇਹਨਾਂ ਤੇ ਸਹਿਮਤ ਹੋਵੋਗੇ ਜੇ ਸੈਣੀ ਨੂੰ ਬਣਾਉਂਦੇ ਤੁਸੀਂ?
ਸਹਿਮਤ ਆਈ ਹੈ ਜੀ, ਸੈਣੀ ਦੀ ਵਾਰੀ ਆਉਂਦੀ।
ਹੂੰ
ਨਹੀਂ, ਉਹ ਤੇ ਚਲੋ ਵੀ ਜੇ ਕਹਿ- ਕਹਿਣਗੇ, ਜੇ ਗੱਲ ਅੜੇਗੀ ਫਿਰ ਅਸੀਂ ਉਹਦਾ ਅਸੀਂ ਆਪਸ ਵਿੱਚ ਕਰਾਂਗੇ ਵੀ ਫੈਸਲਾ।
ਹੂੰ ਠੀਕ ਹੈ, ਹੂੰ ਠੀਕ।
ਪਰ ਇਤਨੀ ਸਹਿਮਤ ਆ ਸੀ ਯਾਰ ਗੱਲ ਨੂੰ, ਕੋਈ ਦਿੱਕਤ ਨਹੀਂ।
ਕਿਵੇਂ ਲੱਗਦਾ, ਕੀ ਕਾਰਨ ਲੱਗਦਾ, ਕਿਹੜੀ ਪਾਰਟੀ ਨਾਲ ਜੁੜੇ ਹੋਏ ਤੁਸੀਂ?
ਅਸੀਂ ਆਮ ਪਾ- ਆਮ ਪਾਰਟੀ ਨਾਲ ਜੁੜੇ ਹੋਏ ਆ।
ਹੂੰ
ਅਸੀਂ ਪੂਰੇ ਆਪਣੇ ਉਹਦੇ ਵਿੱਚ ਉਹਨਾਂ ਨਾਲ ਸਹਿਮਤ ਆ ਜਿਵੇਂ, ਪਰ ਉਹਨਾਂ ਨੇ ਨਾ ਤੇ ਮੰਤਰੀ ਸਾਹਿਬ ਨੇ ਕੋਈ ਸਾਨੂੰ ਜਵਾਬ ਦਿੱਤਾ। ਅਸੀਂ ਉਹਨਾਂ ਨੂੰ ਮੰਤਰੀ ਸਾਹਿਬ ਨੂੰ ਖੁਦ ਕਿਹਾ ਹੈ ਵੀ ਕਿ ਤੁਸੀਂ ਸਾਨੂੰ ਅੱਜ ਫੈਸਲਾ ਤੁਹਾਡੇ ਹੱਥ 'ਚ ਹੈ, ਤੁਸੀਂ ਇਸ ਦਾ ਪ੍ਰਧਾਨਗੀ ਦਾ ਨਿਬੇੜ ਕੇ ਜਾਓ।
ਹੂੰ ਹੂੰ
ਉਹ ਕਹਿ ਰਹੇ ਨੇ ਕਿ ਤੁਸੀਂ ਆਪਸ ਵਿੱਚ ਮੀਟਿੰਗ ਕਰ ਲਓ, ਮੇਰੇ ਵਾਲੇ ਬਸ ਵਾਲੀ ਗੱਲ ਨਹੀਂ ਹੈਗੀ।
ਹੂੰ ਹੂੰ ਹੂੰ
ਵੇਖੋ, ਇਹ ਅਸੀਂ ਚ- ਚ- ਚੋਣ ਲੜ ਕੇ ਐਮਸੀ ਬਣੇ ਆ, ਅਸੀਂ ਕੋਈ ਐਵੇਂ ਤੇ ਹੈ ਨਹੀਂ, ਪਰ ਉਹਨਾਂ ਦਾ ਹੱਕ ਹੈ ਨਾ ਕਿ ਉਹਨਾਂ ਨੇ ਇਸ ਫੈਸਲੇ ਨੂੰ ਉਹਨਾਂ ਨੇ ਲੈਣਾ ਪ੍ਰਧਾਨਗੀ ਦਾ।
ਹੂੰ
ਉਹ ਤਾਂ ਵਿੱਚੋਂ ਚਲੇ ਗਏ ਨੇ।
ਅਹ ਪੋ- ਕਹਿੰਦੇ ਆ ਪੋਸਟਪੋਨ ਕਰਤੀ ਕਹਿੰਦੇ ਅੱਜ ਦੀ ਮੀਟਿੰਗ, ਚੋਣ ਹੈ ਜਿਹੜੀ, ਅ, ਲੱਗਦਾ ਨਹੀਂ ਵੀ ਗਲਤ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ ਜਦੋਂ ਤੁਸੀਂ ਸਾਰੇ ਮੈਂਬਰ?
ਇਹ ਸਭ ਗਲਤ ਹੋ ਰਿਹਾ, ਪਰ ਅਸੀਂ ਇੱਥੋਂ ਨਹੀਂ ਹਿੱਲਾਂਗੇ। ਅਸੀਂ ਅੱਜ ਇਸ ਇਸ ਦਾ ਫੈਸਲਾ ਲੈ ਕੇ ਜਾਵਾਂਗੇ।
ਠੀਕ,
ਵੇਖੋ, ਅਸੀਂ ਹੁਣ ਕੰਮ ਕਾਰ ਛੱਡ ਕੇ ਕਿੰਨੇ ਕੁ ਦਿਨ ਬੈਠੇ ਰਵਾਂਗੇ? ਇਸ ਕੰਮ ਨੂੰ ਹੀ ਤੁਰੀ ਜਾਵਾਂਗੇ। ਕਿਸੇ ਨੂੰ ਐਮਰਜੈਂਸੀ ਵੀ ਕੰਮ ਹੈ, ਕੋਈ ਇਸ ਪਾਸੇ ਕੋਈ ਘਰੋਂ ਬਾਹਰ ਜਾ ਨਹੀਂ ਰਿਹਾ ਕਿ ਇਹ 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 ਇਸ ਦਾ ਫੈਸਲਾ ਹੋਏ ਤਾਂ ਅਸੀਂ ਘਰੋਂ ਬਾਹਰ ਜਾਈਏ।
ਬਸ ਬਸ, ਠੀਕ ਠੀਕ ਹੈ ਜੀ।
ਹਾਂ।
ਹਾਂਜੀ ਸਰ, ਬਿਲਕੁਲ ਪ੍ਰਧਾਨਗੀ ਦੀ ਚੋਣ ਸੀ ਜੀ ਅੱਜ। ਅਸੀਂ ਸੱਤ ਮੈਂਬਰ ਬਿਲਕੁਲ ਇਕੱਠੇ ਆ ਜੀ। ਸਾਡੀ ਪਹਿਲਾਂ ਕੈਂਡੀਡੇਟ ਪਰਮਜੋਤ ਕੌਰ ਸੀ, ਜੇ ਜੱਟ ਬਰਾਦਰੀ ਦੇ ਲੈਵਲ ਤੇ ਆਂਦੀ ਜੀ। ਜੇ ਸੈਣੀ ਬਰਾਦਰੀ ਦੇ ਵਿੱਚ ਗੱਲ ਆਂਦੀ ਹੈ ਤਾਂ ਮੇਰੇ ਘਰ ਵਾਲੀ ਮਨਪ੍ਰੀਤ ਕੌਰ ਜੋ ਕਿ ਵਾਰਡ ਨੰਬਰ ਨੌਂ ਤੋਂ ਜਿੱਤੇ ਹੋਏ ਨੇ। ਇਹ ਛੇ ਦੇ ਛੇ ਐਮਸੀ ਮੇਰੇ ਘਰ ਵਾਲੀ ਨੂੰ ਪ੍ਰਧਾਨ ਬਣਾਉਣ ਵਾਸਤੇ ਬਿਲਕੁਲ ਸਹਿਮਤ ਨੇ ਜੀ।
ਹੂੰ
ਜੇ ਜੱਟ ਬਰਾਦਰੀ ਤੇ ਆਂਦੀ ਹੈ ਤਾਂ ਅਸੀਂ ਛੇ ਦੇ ਛੇ ਮੈਂਬਰ ਭੋਲਾ ਸੇਖੋਂ ਨਾਲ, ਪਰਮਜੋਤ ਕੌਰ ਨਾਲ ਜੀ ਸਾਰੇ।
ਫਿਰ ਕਿੱਥੇ ਪੇਚ ਚੜ ਗਿਆ ਜਿਹੜਾ ਅੱਜ ਅ, ਤੇਰਾਂ ਮੈਂਬਰ ਹਾਜ਼ਰ ਸੀਗੇ ਮੀਟਿੰਗ ਦੇ ਵਿੱਚ, ਕਿਉਂ ਪੋਸਟਪੋਨ ਕਹਿੰਦੇ ਕਰ
ਇਹ ਦੇਖੋ ਜੀ, ਬਿਨਾਂ ਬਹੁਮਤ ਤੋਂ ਧੱਕਾ, ਨਜਾਇਜ਼ ਧੱਕਾ ਕਰਨ ਵਾਲਾ ਕਿਸੇ ਦਾ ਨਾਮ ਰੱਖ ਲੈਣਾ ਜੀ ਬੇਤੁਕਾ, ਉਸ ਨਾਲ ਕੋਈ ਸਹਿਮਤੀ ਨਹੀਂ ਹੈਗਾ।
ਹੂੰ
ਉਹ ਛੇ ਨੇ, ਅਸੀਂ ਸੱਤ ਹਾਂ ਜੀ ਇੱਕ ਪਾਸੇ।
ਹੂੰ।
ਜੇ ਬਰਾਦਰੀ ਦੀ ਗੱਲ ਆਉਂਦੀ, ਮੈਂ ਵੀ ਸੈਣੀ ਆ ਜੀ, ਕੋਈ ਮੈਂ ਹੋਰ ਕਾਸਟ ਨਾਲ ਤਾਂ ਬਿਲੋਂਗ ਨਹੀਂ ਕਰਦਾ ਜੀ।
ਹੂੰ।
ਤਾਂ ਮੇਰੇ ਘਰ ਵਾਲੀ ਤੇ ਕਿਉਂ ਨਹੀਂ ਸਹਿਮਤ ਹੁੰਦਾ ਜੀ ਸਾਰੇ ਦੇ ਸਾਰੇ?
ਹੂੰ।
ਸੈਣੀ ਤਾਂ ਅਸੀਂ ਵੀ ਆ ਜੀ।
ਨਹੀਂ, ਸੱਤ ਸਹਿਮਤੀ ਦੱਸ ਦਿਓ ਜਦੋਂ ਤੁਸੀਂ ਫਿਰ ਇੱਕ ਪਾਸੇ ਹੁੰਦੇ ਹੋ।
ਫਿਰ ਅੱਗੇ ਨਹੀਂ ਮੰਨਦਾ ਜੀ ਕੋਈ ਸਹਿਮਤੀ। ਅਸੀਂ ਤਾਂ ਸਹਿਮਤ, ਅਸੀਂ ਮੌਜੂਦ ਖੜੇ ਹਾਂ ਸਾਹਮਣੇ ਦੇਖੇ, ਪਰਮਜੋਤ ਕੌਰ ਵੀ ਖੜੇ ਨੇ ਤੇ ਸਾਰੇ ਖੜੇ ਨੇ।
ਹੂੰ।
ਸਾਰੇ ਖੜੇ ਆ।
ਹਾਂਜੀ, ਜੇ ਜੱਟ ਬਰਾਦਰੀ ਤੇ ਗੱਲ ਆਉਂਦੀ ਹੈ ਜੀ, ਬਰਾਦਰੀ ਲੈਵਲ ਤੇ ਸੋਚਦੇ ਨੇ ਤਾਂ ਸਾਡੀ ਪਰਮਜੋਤ ਕੌਰ ਕੈਂਡੀਡੇਟ ਹੈ ਜੀ। ਜੇ ਸੈਣੀ ਬਰਾਦਰੀ ਤੇ ਆਉਂਦੇ ਨੇ ਤਾਂ ਮਨਪ੍ਰੀਤ ਕੌਰ ਵਾਰਡ ਨੰਬਰ ਨੌਂ ਤੋਂ ਕੈਂਡੀਡੇਟ ਨੇ ਜੀ। ਇਹ ਸਹਿਮਤ ਨੇ ਸਾਰੇ ਵੋਟਾਂ ਪਾਉਣ ਦੇ ਵਿੱਚ ਜੀ।
ਫਿਰ ਅ, ਰੇੜਕਾ ਕਿੱਥੇ ਲੱਗਦਾ, ਕਿਉਂ ਪੋਸਟਪੋਨ ਕੀਤੀ ਜਾ ਰਹੀ ਹੈ ਚੋਣ?
ਰੇੜਕਾ ਦਾ ਥੋੜਾ ਦੇਖੋ ਜੀ, ਇਹ ਸਰਕਾਰਾਂ ਦਾ ਹੀ ਰੇੜਕਾ ਹੈ, ਮੰਤਰੀ ਸਾਹਿਬ ਦਾ ਹੀ ਰੇੜਕਾ ਜੀ, ਹੋਰ ਕਿਹਦਾ ਰੇੜਕਾ ਹੈ? ਹੋਰ ਤਾਂ ਕੋਈ ਕੁਛ ਕਰ ਨਹੀਂ ਸਕਦਾ। ਐਸਡੀਐਮ ਸਾਹਿਬ ਦਾ ਰੇੜਕਾ ਹੈ ਜੋ ਸਾਡੇ ਨਾਲ ਧੱਕਾ ਹੋ ਰਿਹਾ ਜੀ, ਬਿਲਕੁਲ ਧੱਕਾ ਹੀ ਹੈ।
ਹੂੰ ਹੂੰ ਠੀਕ।
ਹਾਂ ਵੀ ਚਾਰ ਦਾ ਅਹ ਪ੍ਰਧਾਨ ਜੀ, ਉਹ ਸਾਹਿਬ ਹੈਗੇ ਇੱਥੇ ਦਫ਼ਤਰ ਦੇ ਵਿੱਚ?
ਈਓ ਸਾਹਿਬ ਜੀ ਸਾਢੇ ਤਿੰਨ ਵਜੇ ਚਲੇ ਗਏ, ਨਾਲੇ ਐਸਡੀਐਮ ਚਲੇ ਗਏ। ਅਸੀਂ ਐਸਡੀਐਮ ਸਾਹਿਬ ਨੂੰ ਕੀਤਾ ਵੀ ਜਿਹੜੇ ਸਾਡੇ ਦਸਤਖਤ ਕਰੇ ਨੇ ਜਾਂ ਸਾਡੀ ਕੋਈ ਹਾਜ਼ਰੀ ਲਾਈ ਹੈ, ਸਾਨੂੰ ਉਹਦੀ ਕਾਪੀ ਦੇ ਦਿਓ ਜੀ, ਜਾਂ ਸਾਨੂੰ ਲਿਖ ਕੇ ਦੇ ਦਿਓ ਵੀ ਅੱਜ ਜਿਹੜੀ ਚੋਣ ਰਿਜੈਕਟ ਕਿਉਂ ਕੀਤੀ ਹੈ। ਸਾਡੇ ਸੱਤ ਮੈਂਬਰ ਹਾਜ਼ਰ ਖੜੇ ਨੇ, ਹੁਣ ਵੀ ਹਾਜ਼ਰ ਖੜੇ ਨੇ ਜੀ, ਮੇਰੇ ਖਿਆਲ ਚਾਰ ਵੱਜ ਗਏ ਜੀ। ਤੇ ਅਸੀਂ ਇਹਨਾਂ ਤੋਂ ਜਵਾਬ ਮੰਗ ਰਹੇ ਹਾਂ ਵੀ ਸਾਨੂੰ ਜਿਹੜੇ ਸਾਡੇ ਦਸਤਖਤ ਕੀਤੇ ਆ, ਅਸੀਂ ਉਹ ਸਾਡੀ ਹਾਜ਼ਰੀ ਲੱਗੀ ਹੈ, ਸਾਨੂੰ ਉਹਦੀ ਕਾਪੀ ਦੇ ਦਿਓ। ਉਹ ਕਾਪੀ ਮੁਲਾਜ਼ਮਾਂ ਨਾਲ ਗੱਲ ਕਰੀਏ, ਉਹ ਈਓ ਸਾਹਿਬ ਫੋਨ ਨੀ ਚੱਕਦੇ ਜੀ, ਨਾ ਐਸਡੀਐਮ ਸਾਹਿਬ ਫੋਨ ਚੱਕਦੇ। ਮੁਲਾਜ਼ਮ ਬੈਠੇ, ਨਾ ਹੀ ਪ੍ਰੈਸਾਂ ਦਾ ਫੋਨ ਚੱਕਦੇ, ਨਾ ਸਾਡਾ ਫੋਨ ਚੱਕਦੇ ਜੀ। ਅਸੀਂ ਬੈਠੇ ਹਾਂ ਉਰੇ ਜੀ, ਲਾਲ ਸਾਹਿਬ ਸਾਢੇ ਚਾਰ ਮੰਗੋ ਹੋ ਗਏ ਕੋਈ।
ਸਾਹਿਬ ਕਿੰਨਾ ਟਾਈਮ ਹੋ ਗਿਆ ਗਿਆ ਨੂੰ?
ਉਹ ਸਾਢੇ ਤਿੰਨ ਵਜੇ ਚਲੇ ਗਈ, ਨਾ ਫੋਨ ਚੱਕਦੇ ਕਿਸੇ ਦਾ। ਸਾਡੀ ਬਹੁਮਤ ਹੈ, ਸੱਤ ਮੈਂਬਰ ਨਾਲ ਆਈ, ਸਾਨੂੰ ਕੋਈ ਜਵਾਬ ਤਾਂ ਦੇਣਾ ਜਾਂ ਸਾਨੂੰ ਚਿੱਠੀ ਪੱਤਰ ਕੋਈ ਦੇਣਾ, ਕਿਉਂ ਰਿਜੈਕਟ ਕੀਤੀ ਹੈ ਜੀ ਹਾਜ਼ਰੀ।
ਕੋਈ ਧੱਕਾ ਨਾ ਹੋ ਜਾਵੇ।
ਕੁਛ ਵੀ ਹੋ ਸਕਦਾ, ਹੁਣ ਸਾਨੂੰ ਤਾਂ ਪਤਾ ਹੀ ਨਹੀਂ ਜੀ। ਸਾਡੀ ਜਿਹੜੀ ਕਾਰਵਾਈ ਰਜਿਸਟਰ 'ਚ ਮਤਾ ਪਿਆ ਹੈ ਹਾਜ਼ਰੀ ਦਾ, ਸਾਨੂੰ ਉਹਦੀ ਕਾਪੀ ਦਾ ਸਾਨੂੰ ਅਧਿਕਾਰ ਹੈ ਜੀ, ਅਸੀਂ ਮੈਂਬਰਾਂ ਮੌਕੇ ਤੇ।
ਪ੍ਰਧਾਨ ਜੀ, ਨਾਂ ਦੱਸੋ, ਵਾਰਡ ਬੋਲ ਦਿਓ, ਕਿਹੜੇ ਵਾਰਡ ਤੋਂ ਕੌਂਸਲਰ ਹੈ, ਕਿਹੜੇ?
ਮੈਂ ਵਾਰਡ ਨੰਬਰ ਚਾਰ ਤੋਂ ਜੀ, ਮੁਖਤਿਆਰ ਸਿੰਘ ਕੰਬੋਜ, ਤੇ ਪਰਬਜੋਤ ਕੌਰ ਹੈ ਆਪਣੀ ਤਿੰਨ ਨੰਬਰ ਵਾਰਡ ਤੋਂ ਜੀ, ਤੇ ਬਾਕੀ ਮੈਂ ਆਪਣੇ ਰਾਜੇਸ਼ ਕੁਮਾਰ ਛੇ ਨੰਬਰ ਤੋਂ ਜੀ।
ਨਾਂ ਬੋਲੀ ਚੱਲੋ ਨਾ।
ਰਾਜੇਸ਼ ਕੁਮਾਰ ਜੀ ਵਾਰਡ ਨੰਬਰ ਛੇ। ਤੇ ਜਸਪਾਲ ਸਿੰਘ ਨੇ ਜੀ, ਤੇ ਉਹ ਅੱਗੇ ਭੈਣਾਂ ਖੜੀਆਂ ਨੇ ਇੱਧਰ।
ਹਾਂਜੀ, ਕਿਹੜਾ ਵਾਰਡ ਜੀ ਤੁਹਾਡਾ ਜੀ? ਕਿਹੜਾ ਵਾਰਡ ਜੀ ਤੁਹਾਡਾ ਜੀ? ਇਹ ਬੋਲੋ ਤਾਂ ਸੱਤ ਬਰਾਦਰੀ ਨੂੰ ਦੱਸ ਦਿਓ।
ਹਾਂਜੀ, ਸਾਰੀ ਬਰਾਦਰੀਆਂ ਦੇ ਸਾਡੇ ਕੈਂਡੀਡੇਟ ਨੇ ਜਿਹੜੇ ਸੱਤ ਮੈਂਬਰ ਸਾਡੇ ਸਾਰੀ ਬਰਾਦਰੀਆਂ ਚੋਂ ਨੇ ਜੀ। ਸੈਣੀ ਬਰਾਦਰੀ ਹੈ, ਸਾਰੀ ਬਰਾਦਰੀਆਂ ਚੋਂ ਜੀ। ਅਸੀਂ ਸਹਿਮਤ ਹਾਂ ਜੀ, ਸੱਤਾਂ ਦਾ ਸਾਡਾ ਇੱਕ ਆ ਜੀ। ਝਾੜੂ ਸਿੰਬਲ ਤੇ ਲੜਿਆ ਸੀ ਤਿੰਨ ਜੀ, ਬਹੁਮਤ ਸਭ ਤੋਂ ਵੱਧ ਵੋਟਾਂ ਜਿੱਤੇ ਸੀ ਤਿੰਨ, ਜਸਪਾਲ ਸਿੰਘ, ਮੁਖਤਿਆਰ ਸਿੰਘ ਤੇ ਪਰਮਜੋਤ ਕੌਰ ਸਭ ਤੋਂ ਵੱਧ ਵੋਟਾਂ ਜਿੱਤੇ ਆ, ਤੇ ਦੂਜੇ ਵੀ ਸਾਰੇ ਬਹੁਮਤ ਨਾਲ ਜਿੱਤੇ ਨੇ। ਹਾਂਜੀ, ਪਰ ਉਹਦੀ ਕਾਪੀ ਕਾਪੀ ਦੀ ਲੋੜ ਹੈ, ਜੇ ਸਾਨੂੰ ਕਾਪੀ ਦਓ ਤਾਂ ਚੰਗੀ ਗੱਲ ਹੈ ਵੀ ਵਿਰੋਧ ਨਾ ਹੋਵੇ, ਬਾਹਰ ਮੁਰਦਾਬਾਦ ਨਾ ਹੋਵੇ। ਦੇਖੋ, ਪਾਰਟੀ ਦੇ ਵਰਕਰਾਂ ਸੀ, ਲੋਕ ਤੱਤੇ ਨੇ। ਨਹੀਂ, ਕਾਪੀ ਸਾਨੂੰ ਸਾਡੇ ਸਾਹਮਣੇ ਚਾਹੀਦੀ ਹੈ, ਸਾਨੂੰ ਐਸਡੀਐਮ ਸਾਹਿਬ ਦੀ ਲੋੜ ਨਹੀਂ ਜੀ।
ਸਰ, ਅਸੀਂ ਤਾਂ ਜਿਹੜਾ ਸਾਡਾ ਜਿਹੜਾ ਸਾਡਾ ਅੱਛਾ ਜੀ, ਨਹੀਂ ਸਾਨੂੰ ਨਾ ਕੋਈ ਕਾਰਨ ਤਾਂ ਦੱਸਦੇ ਵੀ ਅੱਜ ਸੱਤ ਮੈਂਬਰ ਇੱਕ ਪਾਸੇ ਖੜੇ ਹਾਂ ਅਸੀਂ, ਅੱਜ ਚੋਣ ਕਰਵਾਉਣ ਚ ਹਾਜ਼ਰ ਹਾਂ, ਸਾਡੀ ਕਿਉਂ ਰਿਜੈਕਟ ਕੀਤੀ ਹੈ, ਸਾਨੂੰ ਇਹਦਾ ਤਾਂ ਕੋਈ ਜਵਾਬ ਦਿੰਦੇ ਨਾ ਜੀ। ਹਾਂਜੀ।
ਈਓ ਈਓ ਸਾਹਿਬ, ਈਓ ਸਾਹਿਬ, ਈਓ ਸਾਹਿਬ, ਈਓ ਸਾਹਿਬ, ਇੱਥੇ ਇੱਕ ਪੱਤਰਕਾਰ ਭਾਈਚਾਰਾ ਖੜਿਆ, ਘੱਟੋ ਘੱਟ ਦਸ ਜਾਣੇ। ਫੋਨ ਕਰ ਰਹੇ ਆ, ਤੁਸੀਂ ਫੋਨ ਨਹੀਂ ਚੱਕ ਰਹੇ। ਸਾਡੇ ਨਹੀਂ, ਤੁ- ਤੁਹਾਡੀ ਵੀ ਡਿਊਟੀ ਬਣਦੀ ਹੋਊਗੀ ਜੀ ਪੰਜ ਪੰਜ ਵਜੇ ਤੱਕ। ਹੈ ਜੀ? ਨਹੀਂ, ਤੁਹਾਡੀ ਡਿਊਟੀ ਹੈ ਨਹੀਂ ਸੀ? ਤੁਸੀਂ ਸਾਢੇ ਤਿੰਨ ਵਜੇ ਚਲੇ ਗਏ ਜੀ ਇੱਥੋਂ। ਕੋਈ ਕੋਈ ਗੱਲ ਤਾਂ ਕਰਨੀ ਸੀ। ਨਹੀਂ, ਜੇ ਇੱਥੇ ਕਾਉਂਸਲਰ ਕਾਉਂਸਲਰ ਇੱਥੇ ਬੈਠੇ ਆ, ਪ੍ਰੈਸ ਨਾਲ ਤੁਸੀਂ ਗੱਲ ਨਹੀਂ ਕਰਨਾ ਚਾਹੁੰਦੇ, ਪ੍ਰੈਸ ਅੰਦਰ ਨਹੀਂ ਵੜਨ ਦਿੱਤੀ। ਅੱਛਾ ਜੀ, ਐਸਡੀਐਮ ਸਾਹਿਬ ਜਵਾਬ ਦੇਣਗੇ। ਅੱਛਾ, ਤੁਹਾ- ਤੁਹਾਡੀ ਹਾਜ਼ਰੀ ਹੈ ਨਹੀਂ ਸੀ ਇੱਥੇ ਅੱਜ? ਹਾਂਜੀ, ਹਾਜ਼ਰੀ ਲੱਗੀ ਹੈ, ਪਰ ਸਾਢੇ ਕੁ ਤਿੰਨ ਵਜੇ ਚਲੇ ਗਏ ਜੀ। ਇੱਥੇ ਤਾਂ ਬਹੁਤ ਲੋਕ ਖੜੇ ਹੈਗੇ। ਅੱਛਾ, ਠੀਕ ਹੈ ਜੀ, ਠੀਕ ਹੈ। ਕਿਹੜੀ ਥਾਂ ਤੇ ਹੋ ਜੀ ਹੁਣ? ਹਾਂਜੀ, ਅਸੀਂ ਕੀ ਲੈਣਾ ਜੀ? ਅੱਛਾ ਜੀ, ਕੋਈ ਕੋਈ ਗੱਲ ਨਹੀਂ ਜੀ, ਰਿਕਾਰਡਿੰਗ ਤੇ ਫੋਨ ਤੁਹਾਡਾ, ਇਹ ਵੀਡੀਓ ਬਣ ਰਹੀ ਹੈ ਤੁਹਾਡੀ। ਹਾਂ ਹਾਂ ਹਾਂ, ਇਹ ਨਹੀਂ ਹੈਗਾ ਤੁਸੀਂ ਕਹੋ ਵੀ ਮੁਲਾਜ਼ਮ ਦਾ ਫੋਨ ਹੈ, ਤੁਹਾਡਾ ਕੋਈ ਸਬੂਤ ਨਹੀਂ ਹੋਇਆ। ਹਾਂ ਹਾਂ ਹਾਂ, ਘਾਟੇ ਦਾ।